Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਇਹ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ ਜੀ। ਇਹ A.k ਟੈਕਸ ਮਿਲਦਾ, ਪੈਰਿਸ ਬਿਊਟੀ ਨੰਬਰ ਹੈ ਜੀ। ਪੂਰਾ ਵਧੀਆ ਹੰਢਣਸਾਰ ਕੱਪੜਾ ਹੈਗਾ ਇਹ। ਅਠਾਈ ਫਰਵਰੀ ਤੱਕ ਸਪੈਸ਼ਲ ਸੇਲ ਲੱਗੀ ਹੋਈ ਹੈ ਜੀ। ਇਹ ਸਾਢੇ ਤਿੰਨ ਸੌ ਰੁਪਏ ਦਾ ਇੱਕ ਸੂਟ ਹੈਗਾ, ਹਜ਼ਾਰ ਦੇ ਤਿੰਨ। ਉਦੋਂ ਬਾਅਦ ਜਿਵੇਂ ਕੋਈ ਮਿੱਲਾਂ ਦਾ ਰੇਟ ਵਧੂਗਾ, ਉਹੋ ਜਿਹੇ ਹਿਸਾਬ ਤੇ ਰੇਟ ਹੋਣਗੇ ਜੀ। ਫਿਲਹਾਲ ਰੇਟ ਇਹਦਾ ਸਾਢੇ ਤਿੰਨ ਸੌ ਰੁਪਈਆ ਜੀ। A.k ਟੈਕਸ ਮਿਲ ਦਾ ਕੱਪੜਾ ਜੀ, ਪੂਰਾ ਹੰਢਣਸਾਰ ਕੱਪੜਾ ਜੀ। ਜਿਹੜਾ ਆਮ ਇਹ ਚਾਰ ਸਾਢੇ ਚਾਰ ਸੌ ਦਾ ਰੇਟ ਹੈ ਇਹਦਾ, ਇਸ ਟਾਈਮ ਤੇ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਹਜ਼ਾਰ ਦੇ ਤਿੰਨ ਹੈ ਜੀ। ਸਪੈਸ਼ਲ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ ਅਠਾਈ ਫਰਵਰੀ ਤੱਕ। ਸਪੈਸ਼ਲ ਸੇਲ ਦੇ ਉੱਤੇ ਸਾਢੇ ਤਿੰਨ ਸੌ ਦਾ ਸੂਟ ਮਿਲੂਗਾ ਜੀ। ਇਹ ਹਜ਼ਾਰ ਦੇ ਤਿੰਨ ਮਿਲਣਗੇ। A.k ਟੈਕਸ ਮਿਲ ਦਾ ਕੱਪੜਾ ਜੀ, ਕੰਨੀ ਕੰਨੀ ਪ੍ਰਿੰਟ ਵਾਲਾ ਹੈਗਾ, ਪੂਰਾ ਹੰਢਣਸਾਰ ਤੇ ਮੁਲਾਇਮ ਕੱਪੜਾ ਜੀ, ਬਿਲਕੁਲ ਗਰਮੀ ਵਾਲੀ ਕੁਆਲਿਟੀ ਹੈਗੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਡਿਜ਼ਾਈਨ ਦੇਖੀ ਚੱਲੋ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਦੇ ਵਿੱਚ ਮਾਲ ਆਇਆ ਹੋਇਆ ਹੈਗਾ। ਚਾਰ ਚਾਰ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਹਰ ਇੱਕ ਡਿਜ਼ਾਈਨ ਦੇ ਵਿੱਚ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਗਰਮੀ ਵਾਲੀ ਵੈਰਾਈਟੀ, ਨਵੀਂ ਤੋਂ ਨਵੀਂ ਵੈਰਾਈਟੀ ਆ ਚੁੱਕੀ ਹੈ ਸਾਰੀ ਜੀ ਇਹ।
ਫੈਂਸੀ ਸੂਟ ਆ ਜੀ, ਬਿਲਕੁਲ ਕਾਟਨ ਦਾ ਮਿਕਸ ਵਾਲਾ ਹੁੰਦਾ ਥੋੜਾ ਜੀ, ਪਿਓਰ ਕਾਟਨ ਨਹੀਂ ਹੁੰਦੀ ਜੀ ਇਹ। A.k ਟੈਕਸ ਦਾ ਕੱਪੜਾ ਜੀ, ਪੈਰਿਸ ਬਿਊਟੀ ਨੰਬਰ ਹੈ ਜੀ ਇਹਦਾ। ਆ ਚਾਰ ਕਲਰ ਹੈ ਜੀ, ਦੇਖੋ ਫੈਂਸੀ ਡਿਜ਼ਾਈਨ, ਇੱਕ ਡਿਜ਼ਾਈਨ ਦੇ ਚਾਰ ਕਲਰ ਜੀ। ਆਹ ਡਿਜ਼ਾਈਨ ਹੋਰ ਹੈ ਜੀ ਇਹਦੇ ਵਿੱਚ। ਹੰਡਣ ਵਾਲਾ ਕੱਪੜਾ ਜੀ, ਸੌਫਟ ਕੱਪੜਾ, ਗਰਮੀ ਵਾਲਾ ਬਿਲਕੁਲ।
ਬਿਲਕੁਲ ਗਰਮੀ ਵਾਲਾ ਸੌਫਟ ਕੱਪੜਾ ਜੀ, ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ। ਓਰੀਜਨਲ A.k ਟੈਕਸ ਮਿਲ ਦਾ ਕੱਪੜਾ ਹੈ ਜੀ। ਕੰਨੀ ਦੇਖ ਕੇ ਮਾਲ ਲੈ ਕੇ ਜਾਓ, ਕੰਨੀ ਦੇਖ ਕੇ ਮਾਲ ਲੈ ਕੇ ਜਾਓ ਜੀ। ਪੂਰਾ ਹੰਢਣਸਾਰ ਤੇ ਪੂਰਾ ਟੌਪ ਦਾ ਕੱਪੜਾ ਜੀ, ਬਿਲਕੁਲ A.k ਟੈਕਸ ਮਿਲ ਦਾ ਕੱਪੜਾ ਜੀ। ਇਹ ਬ੍ਰਾਂਡ ਦੇ ਕੱਪੜੇ ਜੀ ਸਾਰੇ ਸਾਡੇ ਕੋਲੇ। ਵਧੀਆ ਕੱਪੜਾ ਲੈਣ ਵਾਸਤੇ Bhraava Di Hatti ਦੇ ਉੱਤੇ ਪਹੁੰਚੋ ਜੀ।
ਕਲਰ ਦੇਖੋ ਜੀ, ਫੈਂਸੀ ਕਲਰ ਸਾਰੇ ਜੋ ਗਰਮੀ 'ਚ ਅੱਜ ਕੱਲ੍ਹ ਚੱਲਦੇ ਆ ਜੀ।
ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਆਈ ਹੋਈ ਹੈ ਸਾਰੀ ਜੀ। ਇਹ ਹੁਣ ਨਵੀਂ ਡਿਜ਼ਾਈਨਿੰਗ ਪਹੁੰਚ ਚੁੱਕੀ ਹੈ ਜੀ A.k ਟੈਕਸ ਮਿਲ ਦੀ। A.k ਟੈਕਸ ਮਿਲ ਦਾ ਆ ਦੇਖੋ ਜੀ ਡਿਜ਼ਾਈਨ, ਸ਼ਾਨਦਾਰ ਡਿਜ਼ਾਈਨ ਸਾਰੇ ਇਹਦੇ ਵਿੱਚ ਜੀ। ਹਿੱਟ ਡਿਜ਼ਾਈਨ ਆਏ ਹੋਏ ਨੇ ਸਾਰੇ ਪੂਰੇ ਫੁੱਲ ਵਧੀਆ।
ਫੈਂਸੀ ਚਾਰਟ ਆ ਜੀ, ਲਾਈਟ ਕਲਰ ਆ, ਮੀਡੀਅਮ ਕਲਰ ਆ, ਡਾਰਕ ਕਲਰ ਜੋ ਅੱਜ ਕੱਲ੍ਹ ਚੱਲਦੇ ਆ ਜੀ। ਕਿਉਂ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਤਾਂ ਕਰਕੇ ਫੈਂਸੀ ਡਿਜ਼ਾਈਨਿੰਗ ਆ ਚੁੱਕਿਆ ਜੀ, ਬਿਲਕੁਲ ਫੈਂਸੀ ਡਿਜ਼ਾਈਨ A.k ਟੈਕਸ ਦੇ ਜੀ।
ਡਿਜ਼ਾਈਨ ਤਾਂ ਜੀ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਜੀ ਹੋਰ ਇਹਦੇ ਵਿੱਚ। ਆਹ ਦੇਖੋ ਜੀ ਡਿਜ਼ਾਈਨ, ਕਿੰਨੀ ਸ਼ਾਨਦਾਰ ਡਿਜ਼ਾਈਨ ਆਈ ਹੋਈ ਹੈ। ਬਾਜ਼ਾਰ 'ਚ ਮਿਲੇ ਚਾਹੇ ਚਾਰ ਸੌ ਦਾ ਮਿਲੇ, ਸਾਢੇ ਚਾਰ ਸੌ ਦਾ ਜੀ, ਸਾਡਾ ਰੇਟ ਸਿਰਫ ਸਾਢੇ ਤਿੰਨ ਸੌ ਰੁਪਈਆ ਜੀ। ਹਜ਼ਾਰ ਦੇ ਤਿੰਨ ਨੇ ਜੀ ਸਪੈਸ਼ਲ ਇਹ।
ਕੱਪੜਾ ਬਿਲਕੁਲ ਸੌਫਟ ਜੀ, ਰੇਸ਼ਮ ਵਰਗਾ ਮੁਲਾਇਮ ਕੱਪੜਾ ਜੀ, ਐ ਨਹੀਂ ਵੀ ਖਾਵੜਾ ਕੱਪੜਾ ਹੋਊ ਜੀ, ਪਾਏ ਦਾ ਪਤਾ ਨਹੀਂ ਲੱਗਦਾ ਜੀ ਬਿਲਕੁਲ।
ਆਹ ਕੱਪੜਾ ਦੇਖ ਕੇ ਲੈ ਕੇ ਜਾਓ ਜੀ, ਬਿਲਕੁਲ ਗਰਮੀਆਂ ਦੀ ਕੁਆਲਿਟੀ, ਸੌਫਟ ਕੱਪੜੇ, ਮੁਲਾਇਮ ਹੰਢਣਸਾਰ ਕੱਪੜੇ ਜੀ ਪੂਰੇ ਵਧੀਆ ਇਹ।
ਪ੍ਰਿੰਟਿੰਗ ਦੇਖੋ ਜੀ, ਬਰੀਕ ਪ੍ਰਿੰਟਿੰਗ ਚ ਹੈ ਜੀ। ਦੇਖੋ ਡਿਜ਼ਾਈਨ ਕਿੰਨਾ ਸੋਹਣਾ ਡਿਜ਼ਾਈਨਿੰਗ ਹੈ ਜੀ ਇਹਦੀ।
ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਜਾਂ ਪੰਜ ਕਲਰਾਂ ਦੇ ਮਾਲ ਹੈ ਜੀ ਇਹ।
ਇਹ 'ਚ ਪੰਜ ਕਲਰ ਹੈ ਜੀ, ਲਾਈਟ ਕਲਰ 'ਚ।
ਇੱਕ ਤੋਂ ਇੱਕ ਵਧੀਆ ਡਿਜ਼ਾਈਨਿੰਗ ਹੈ, ਇੱਕ ਤੋਂ ਇੱਕ ਵਧੀਆ ਕਲਰ ਜੀ।
ਇਹ 'ਚ ਬੁੱਢੀਆਂ ਵਾਲਾ ਲੈਣਾ ਜੀ, ਓਲਡ ਏਜ ਵਾਲਾ ਵੀ ਆਇਆ ਜੀ ਡਿਜ਼ਾਈਨਿੰਗ ਹੈ। ਦੇਖੋ, ਸਿਆਣੀ ਵਾਲਾ, ਬਜ਼ੁਰਗਾਂ ਵਾਲਾ ਜੀ, ਉਹ 'ਚ ਵੀ ਡਿਜ਼ਾਈਨਿੰਗ ਮਿਲਦੀ ਹੈ। ਇਹ 'ਚ ਵੀ ਚਾਰ ਕਲਰ ਹੈ ਜੀ। ਇਹ ਵੀ A.k ਟੈਕਸ ਦਾ ਹੀ ਹੈ ਜੀ, ਇਹੀ ਸੇਮ ਸੇਮ ਚੀਜ਼, ਕਲਰ ਲਾਈਟ ਚਾਰਟ ਹੈ ਜੀ, ਫੈਂਸੀ ਚਾਰਟ।
ਆ ਲਓ ਜੀ, ਡਿਜ਼ਾਈਨ ਹੋਰ ਵੀ ਆ ਗਏ ਇਹਦੇ ਵਿੱਚ, ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਇਹਦੇ ਵਿੱਚ।
ਆ ਨਵੀਂ ਡਿਜ਼ਾਈਨ ਹੈ, ਕੰਪਿਊਟਰ ਡਿਜ਼ਾਈਨਿੰਗ ਅੱਜ ਕੱਲ੍ਹ ਚੱਲਦੀ ਹੈ ਜੀ, ਕੋ ਫੁੱਲਾਂ ਵਗੈਰਾ ਤੋਂ ਐਕਸਟਰਾ ਚੀਜ਼ ਹੈ ਜੀ ਬਿਲਕੁਲ। ਆ ਦੇਖੋ ਜੀ, ਸਾਢੇ ਤਿੰਨ ਸੌ ਰੁਪਏ ਦਾ ਇੱਕ ਸੂਟ ਹੈ ਜੀ। ਜੇ ਤਿੰਨ ਸੂਟ ਲਓਗੇ ਤਾਂ ਇੱਕ ਹਜ਼ਾਰ ਰੁਪਏ ਦੇ ਹੋਰ ਪੰਜਾਹ ਰੁਪਏ ਦਾ ਲੈਸ ਹੋ ਜੂ ਜੀ। Bhraava Di Hatti, bus stand road, Maur Mandi ਹੈ ਜੀ ਇਹ। ਆ ਦੇਖੋ, A.k ਟੈਕਸ ਦਾ ਕੱਪੜਾ ਜੀ, ਬਿਲਕੁਲ ਫੈਂਸੀ ਸੂਟ ਗਰਮੀ ਵਾਲਾ। ਆ ਦੇਖੋ ਕਲਰ ਜੀ ਇਹਦੇ ਵਿੱਚ। ਸਾਢੇ ਤਿੰਨ ਸੌ ਰੁਪਏ 'ਚ ਜੀ ਇੱਕ ਸੂਟ, ਤਿੰਨ ਸੂਟ ਸਿਰਫ ਹਜ਼ਾਰ ਰੁਪਏ 'ਚ ਜੀ।
ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। ਡਿਜ਼ਾਈਨਿੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋਗੇ। ਛੇਤੀ ਪਹੁੰਚੋ ਸਾਮਾ ਡਿਜ਼ਾਈਨ ਲੈਣ ਵਾਸਤੇ, ਛੇਤੀ ਆਓ ਜੀ ਸਾਮਾ ਡਿਜ਼ਾਈਨ ਲੈਣ ਵਾਸਤੇ। ਸਕਰੀਨਸ਼ਾਟ ਲੈ ਕੇ ਭੇਜੋ ਸਾਨੂੰ, ਸਾਮਾ ਡਿਜ਼ਾਈਨ ਮਿਲੂਗਾ ਤੁਹਾਨੂੰ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਆ ਦੇਖੋ, ਰੰਗ ਡਿਜ਼ਾਈਨ ਬਹੁਤ ਆ ਗਏ ਜੀ। ਕਿਸੇ ਵੀ ਡਿਜ਼ਾਈਨ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਦੇਖ ਸਕਦੇ ਹੋਗੇ, ਸਾਡਾ ਸਾਨੂੰ ਭੇਜੋ ਤੇ ਸਾਮਾ ਡਿਜ਼ਾਈਨ ਤੁਹਾਡਾ ਰੱਖਾਂਗੇ ਜੀ ਅਸੀਂ।
ਭਰਾ
Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ।
Bhraava Di Hatti, bus stand road, Maur Mandi ਜੀ।